ਜਿਹੜਾ ਐਲਾਨ ਕੀਤਾ, ਕੀ ਐਲਾਨ?
ਅੱਜ ਇਹ ਐਲਾਨ ਜੀ, ਇਹ ਬੜੇ ਦਿਨਾਂ ਤੋਂ ਇੰਤਜ਼ਾਰ ਕੀਤੀ ਜਾ ਰਹੀ ਸੀ ਕਿ ਆ ਜਿਹੜਾ ਸਾਡੀ ਪਾਰਟੀ ਵੱਲੋਂ ਜਾਂ ਪੰਥ ਵੱਲੋਂ ਕਿਹੜਾ ਉਮੀਦਵਾਰ ਹੋ ਸਕਦਾ ਹੈ। ਉਹ ਅੱਜ ਅਸੀਂ ਸੰਦੀਪ ਸਿੰਘ ਸੰਨੀ ਦੇ ਭਰਾਤਾ ਮਨਦੀਪ ਸਿੰਘ ਦਾ ਉਥੋਂ ਕੈਂਡੀਡੇਟ ਅਨਾਉਂਸ ਹੋਇਆ। ਅਸੀਂ ਸਮੁੱਚੀਆਂ ਸਿੱਖ ਪੰਥਾਂ ਨੂੰ ਪੰਥ ਨੂੰ ਜਾਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ, ਇਹ ਕੌਮੀ ਮਸਲਾ ਸਮਝ ਕੇ ਤੁਸੀਂ ਸਾਰੇ ਉਹਨਾਂ ਦਾ ਉਹਨਾਂ ਦੀ ਕੁਰਬਾਨੀ ਨੂੰ ਮੁੱਖ ਰੱਖਦੇ ਹੋਇਆਂ ਉਹਨਾਂ ਦਾ ਉਹਨਾਂ ਉਹਨਾਂ ਨੂੰ ਉਹਨਾਂ ਨੂੰ ਪੂਰੀ ਸਪੋਰਟ ਕਰੋ ਤੇ ਤਾਂ ਕਿ ਉਹਨਾਂ ਦਾ ਮੋਰਚਾ ਫਤਿਹ ਹੋਵੇ।
ਨਾਲ ਲਾ ਦੀ ਕਰਨੀ ਮੈਂ ਹਾਂ। ਉਹ ਯਾਰ, ਇੱਕ ਮਿੰਟ ਭੀੜੇ। ਕੀ ਲੋਕ ਕਿਉਂ ਵੋਟ ਪਾਣਗੇ ਜੀ ਇਹਨਾਂ ਨੂੰ?
ਵੋਟ ਪਾਉਣਗੇ ਜੀ, ਉਹਨੇ ਲੋ- ਲੋਕਾਂ ਵਾਸਤੇ ਕੁਰਬਾਨੀ ਕੀਤੀ ਆ। ਉਹ ਲੋ- ਉਹ ਇਹ ਜਿਹੜੇ ਉਹ ਜਿਹੇ ਦੁਸ਼ਟ ਬੰਦਿਆਂ ਨੂੰ ਉਹਨਾਂ ਨੇ ਕੌਮ ਦੇ ਗਲੋਂ ਲਾਹਿਆ, ਇਸ ਕਰਕੇ ਲੋਕ ਇਸ ਕਰਕੇ ਵੋਟ ਪਾਉਣਗੇ।
ਅੰਮ੍ਰਿਤਪਾਲ ਜੀ ਨਾਲ ਕੋਈ ਵਿਚਾਰ ਵਟਾਂਦਰਾ ਹੋਇਆ ਜੀ ਇਸ ਬਾਰੇ?
ਅੰਮ੍ਰਿਤਪਾਲ ਨਾਲ ਸਾਡਾ ਵਿਚਾਰ ਵਟਾਂਦਰਾ ਇਹ ਮਤਲਬ ਉਹ ਉਹ ਹੁੰਦਾ ਰਹਿੰਦਾ ਵਾ, ਪਰ ਇਹ ਚੀਜ਼ ਹੈ ਕਿ ਉਹ ਉਹ ਕਹਿੰਦੇ ਕਿ ਗਰਾਊਂਡ ਤੇ ਜੋ ਜਿੱਦਾਂ ਦੇ ਹਾਲਾਤ ਆ, ਉਹਦੇ ਹਿਸਾਬ ਨਾਲ ਤੁਸੀਂ ਸੰਗਤਾਂ ਦੀਆਂ ਕੀ ਭਾਵਨਾਵਾਂ, ਉਹਦੇ ਨਾਲ ਉਹਦੇ ਨਾਲ ਫੈਸਲਾ।
ਕਿੰਨਾ ਕੰਪੀਟੀਸ਼ਨ ਮੰਨਦੇ ਜੀ ਆਪਣਾ ਜੀ?
ਕੰਪੀਟੀਸ਼ਨ ਤੇ ਉਹ ਮੇਰਾ ਖਿਆਲ ਹੈ ਉਹ, ਅ, ਸ- ਖਾਲਸਾ ਜੀ ਵੱਲੋਂ ਕੰਪੀਟੀਸ਼ਨ ਤੇ ਕਿਸੇ ਨਾਲ ਵੀ ਨਹੀਂ ਲੱਗਦਾ, ਪਰ ਫਿਰ ਵੀ ਚਲੋ ਹੋ ਸਕਦਾ ਕਿ ਆਮ ਆਦਮੀ ਪਾਰਟੀ ਮੁਕਾਬਲੇ ਚ ਹੋਵੇ ਥੋੜਾ।
ਕਿਸ ਤਰ੍ਹਾਂ ਤਿਆਰੀ ਕੀਤੀ ਗਈ ਜੀ ਵੋਟ ਨੂੰ ਲੈ ਕੇ?
ਇਹ ਤਿਆਰੀ ਸਾਡੀਆਂ ਅਸੀਂ ਲੱਗੇ ਹੋਏ ਹਾਂ ਹਲਕੇ ਦੇ ਆ, ਲੋਕਾਂ ਦੀ ਰਾਏ ਨਾਲ ਹੀ ਇਹ ਅਸੀਂ ਉਮੀਦਵਾਰ ਦਿੱਤਾ ਤੇ ਲੋਕ ਬਹੁਤ ਚੜ੍ਹਦੀ ਕਲਾ 'ਚ ਹੈ।
ਠੀਕ। ਜਿਹੜਾ ਐਲਾਨ ਕੀਤਾ, ਕੀ ਐਲਾਨ?
ਅੱਜ ਇਹ ਐਲਾਨ ਜੀ, ਇਹ ਬੜੇ ਦਿਨਾਂ ਤੋਂ ਇੰਤਜ਼ਾਰ ਕੀਤੀ ਜਾ ਰਹੀ ਸੀ ਕਿ ਆ ਜਿਹੜਾ ਸਾਡੀ ਪਾਰਟੀ ਵੱਲੋਂ ਜਾਂ ਪੰਥ ਵੱਲੋਂ ਕਿਹੜਾ ਉਮੀਦਵਾਰ ਹੋ ਸਕਦਾ ਹੈ। ਉਹ ਅੱਜ ਅਸੀਂ ਸੰਦੀਪ ਸਿੰਘ ਸੰਨੀ ਦੇ ਭਰਾਤਾ ਮਨਦੀਪ ਸਿੰਘ ਦਾ ਉਥੋਂ ਕੈਂਡੀਡੇਟ ਅਨਾਉਂਸ ਹੋਇਆ। ਅਸੀਂ ਸਮੁੱਚੀਆਂ ਸਿੱਖ ਪੰਥਾਂ ਨੂੰ ਪੰਥ ਨੂੰ ਜਾਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ, ਇਹ ਕੌਮੀ ਮਸਲਾ ਸਮਝ ਕੇ ਤੁਸੀਂ ਸਾਰੇ ਉਹਨਾਂ ਦਾ ਉਹਨਾਂ ਦੀ ਕੁਰਬਾਨੀ ਨੂੰ ਮੁੱਖ ਰੱਖਦੇ ਹੋਇਆਂ ਉਹਨਾਂ ਦਾ ਉਹਨਾਂ ਉਹਨਾਂ ਨੂੰ ਉਹਨਾਂ ਨੂੰ ਪੂਰੀ ਸਪੋਰਟ ਕਰੋ ਤੇ ਤਾਂ ਕਿ ਉਹਨਾਂ ਦਾ ਮੋਰਚਾ ਫਤਿਹ ਹੋਵੇ।
ਨਾਲ ਲਾ ਦੀ ਕਰਨੀ ਮੈਂ ਹਾਂ। ਉਹ ਯਾਰ, ਇੱਕ ਮਿੰਟ ਭੀੜੇ। ਕੀ ਲੋਕ ਕਿਉਂ ਵੋਟ ਪਾਣਗੇ ਜੀ ਇਹਨਾਂ ਨੂੰ?
ਵੋਟ ਪਾਉਣਗੇ ਜੀ, ਉਹਨੇ ਲੋ- ਲੋਕਾਂ ਵਾਸਤੇ ਕੁਰਬਾਨੀ ਕੀਤੀ ਆ। ਉਹ ਲੋ- ਉਹ ਇਹ ਜਿਹੜੇ ਉਹ ਜਿਹੇ ਦੁਸ਼ਟ ਬੰਦਿਆਂ ਨੂੰ ਉਹਨਾਂ ਨੇ ਕੌਮ ਦੇ ਗਲੋਂ ਲਾਹਿਆ, ਇਸ ਕਰਕੇ ਲੋਕ ਇਸ ਕਰਕੇ ਵੋਟ ਪਾਉਣਗੇ।
ਅੰਮ੍ਰਿਤਪਾਲ ਜੀ ਨਾਲ ਕੋਈ ਵਿਚਾਰ ਵਟਾਂਦਰਾ ਹੋਇਆ ਜੀ ਇਸ ਬਾਰੇ?
ਅੰਮ੍ਰਿਤਪਾਲ ਨਾਲ ਸਾਡਾ ਵਿਚਾਰ ਵਟਾਂਦਰਾ ਇਹ ਮਤਲਬ ਉਹ ਉਹ ਹੁੰਦਾ ਰਹਿੰਦਾ ਵਾ, ਪਰ ਇਹ ਚੀਜ਼ ਹੈ ਕਿ ਉਹ ਉਹ ਕਹਿੰਦੇ ਕਿ ਗਰਾਊਂਡ ਤੇ ਜੋ ਜਿੱਦਾਂ ਦੇ ਹਾਲਾਤ ਆ, ਉਹਦੇ ਹਿਸਾਬ ਨਾਲ ਤੁਸੀਂ ਸੰਗਤਾਂ ਦੀਆਂ ਕੀ ਭਾਵਨਾਵਾਂ, ਉਹਦੇ ਨਾਲ ਉਹਦੇ ਨਾਲ ਫੈਸਲਾ।
ਕਿੰਨਾ ਕੰਪੀਟੀਸ਼ਨ ਮੰਨਦੇ ਜੀ ਆਪਣਾ ਜੀ?
ਕੰਪੀਟੀਸ਼ਨ ਤੇ ਉਹ ਮੇਰਾ ਖਿਆਲ ਹੈ ਉਹ, ਅ, ਸ- ਖਾਲਸਾ ਜੀ ਵੱਲੋਂ ਕੰਪੀਟੀਸ਼ਨ ਤੇ ਕਿਸੇ ਨਾਲ ਵੀ ਨਹੀਂ ਲੱਗਦਾ, ਪਰ ਫਿਰ ਵੀ ਚਲੋ ਹੋ ਸਕਦਾ ਕਿ ਆਮ ਆਦਮੀ ਪਾਰਟੀ ਮੁਕਾਬਲੇ ਚ ਹੋਵੇ ਥੋੜਾ।
ਕਿਸ ਤਰ੍ਹਾਂ ਤਿਆਰੀ ਕੀਤੀ ਗਈ ਜੀ ਵੋਟ ਨੂੰ ਲੈ ਕੇ?
ਇਹ ਤਿਆਰੀ ਸਾਡੀਆਂ ਅਸੀਂ ਲੱਗੇ ਹੋਏ ਹਾਂ ਹਲਕੇ ਦੇ ਆ, ਲੋਕਾਂ ਦੀ ਰਾਏ ਨਾਲ ਹੀ ਇਹ ਅਸੀਂ ਉਮੀਦਵਾਰ ਦਿੱਤਾ ਤੇ ਲੋਕ ਬਹੁਤ ਚੜ੍ਹਦੀ ਕਲਾ 'ਚ ਹੈ।
ਠੀਕ।